ਪਕੜਿਆ ਕਿੱਥੋਂ ਇਹਨੂੰ? ਚੱਲ ਜੇਲ੍ਹ ਦੇ ਅੰਦਰ।
ਇਹਨੂੰ ਮਾਰ ਕੇ ਖਾਣੀ ਹੋ? ਨਹੀਂ ਬਸ ਆ ਜੀਵ ਹੱਤਿਆ ਕਰਕੇ ਫਿਰ ਖਾਣੀ ਹੋ।
On Air ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਰਾਜਦੀਪ ਸਿੰਘ। ਮਾਮਲਾ ਗੁਰੂ ਕੀ ਨਗਰੀ ਅੰਮ੍ਰਿਤਸਰ ਸਾਹਿਬ ਤੋਂ ਸਾਹਮਣੇ ਆਇਆ, ਜਿੱਥੇ ਅੰਮ੍ਰਿਤਸਰ ਦੇ ਵਿੱਚ ਇੱਕ ਸਪੇਰੇ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਗਾ। ਦੱਸਦੇ ਕਿ ਇਹ ਸਪੇਰਾ ਆਪਣੇ ਗਲ ਦੇ ਵਿੱਚ ਅਜਗਰ ਸੱਪ ਨੂੰ ਪਾ ਕੇ ਘੁੰਮ ਰਿਹਾ ਸੀ। ਜਦੋਂ ਪੁਲਿਸ ਕਰਮੀਆਂ ਦੀ ਨਿਗਾਹ ਇਸ ਦੇ ਉੱਤੇ ਪੈਂਦੀ ਹੈ ਤਾਂ ਇਸ ਨੂੰ ਮੌਕੇ ਦੇ ਉੱਤੇ ਹਿਰਾਸਤ ਦੇ ਵਿੱਚ ਲੈ ਲਿਆ ਜਾਂਦਾ ਹੈ। ਹਾਲਾਂਕਿ ਗੱਲ ਕੀਤੀ ਜਾਵੇ ਤਾਂ ਇਹਨਾਂ ਸਪੇਰਿਆਂ ਦੇ ਵੱਲੋਂ ਅਕਸਰ ਹੀ ਜਾਨਵਰਾਂ ਨੂੰ ਫੜ ਕੇ ਉਹਨਾਂ ਦੇ ਜ਼ਰੀਏ ਜਿਹੜਾ ਪੈਸੇ ਇਕੱਠੇ ਕੀਤੇ ਜਾਂਦੇ ਨੇ ਅਤੇ ਜੇਕਰ ਗੱਲ ਕੀਤੀ ਜਾਵੇ ਤਾਂ ਇਹਨਾਂ ਦੇ ਨਾਲ ਜਿਹੜਾ ਆਮ ਸਮਾਜ ਦੇ ਵਿੱਚ ਵੀ ਕਾਫੀ ਜ਼ਿਆਦਾ ਨੁਕਸਾਨ ਹੁੰਦਾਗਾ। ਇਸ ਤੋਂ ਇਲਾਵਾ ਇਹ ਵੀ ਗੱਲ ਕਹੀ ਜਾਂਦੀ ਹੈ ਕਿ ਜਿਹੜੇ ਸਪੇਰੇ ਹੁੰਦੇ ਨੇ ਉਹ ਜਾਨਵਰਾਂ ਨੂੰ ਕਈ ਕਈ ਦਿਨ ਭੁੱਖੇ ਰੱਖ ਕੇ ਉਹਨਾਂ ਤੋਂ ਆਪ ਪੈਸੇ ਬਟੋਰਦੇ ਰਹਿੰਦੇ ਨੇ ਅਤੇ ਇਸ ਦੇ ਕਰਕੇ ਉਹ ਜੰਗਲੀ ਜਾਨਵਰਾਂ ਦਾ ਸਭ ਤੋਂ ਵੱਧ ਸ਼ੋਸ਼ਣ ਕਰਦੇ ਨੇ। ਤਾਂ ਇਸੇ ਦੇ ਚੱਲਦਿਆਂ ਜਦੋਂ ਅੱਜ ਇੱਕ ਸਪੇਰਾ ਅੰਮ੍ਰਿਤਸਰ ਦੇ ਬਾਜ਼ਾਰ ਦੇ ਵਿੱਚ ਅਜਗਰ ਸੱਪ ਪਾ ਕੇ ਘੁੰਮ ਰਿਹਾ ਹੁੰਦਾ ਤਾਂ ਉਸ ਵਕਤ ਪੁਲਿਸ ਦੀ ਨਿਗਾਹ ਇਸ ਦੇ ਉੱਤੇ ਪੈਂਦੀ ਹੈ ਤਾਂ ਇਸ ਨੂੰ ਮੌਕੇ ਦੇ ਉੱਤੇ ਆਪਣੀ ਹਿਰਾਸਤ ਦੇ ਵਿੱਚ ਲੈ ਲਿਆ ਜਾਂਦਾ ਹੈ। ਦੱਸਦੇ ਕਿ ਭਾਰਤੀ ਕਾਨੂੰਨ ਦੇ ਤਹਿਤ ਜੇਕਰ ਕੋਈ ਅਜਿਹਾ ਕਰਦਾਗਾ, ਕੋਈ ਜੰਗਲੀ ਜਾਨਵਰਾਂ ਨੂੰ ਇਸ ਤਰੀਕੇ ਦੇ ਨਾਲ ਕੈਦ ਕਰਕੇ ਆਪਣੇ ਕੋਲ ਰੱਖਦਾ ਤਾਂ ਉਸ ਨੂੰ 3 ਸਾਲ ਦੀ ਸਜ਼ਾ ਹੁੰਦੀ ਆ। ਇਸੇ ਕਾਰਵਾਈ ਦੇ ਤਹਿਤ ਹੀ ਪੁਲਿਸ ਦੇ ਵੱਲੋਂ ਹੁਣ ਸਪੇਰੇ ਦੇ ਉੱਤੇ ਕਾਰਵਾਈ ਕੀਤੀ ਜਾਵੇਗੀ ਅਤੇ ਇਸ ਤੋਂ ਇਲਾਵਾ ਉਹਨਾਂ ਨੇ ਕਿਹਾ ਕਿ ਅਸੀਂ ਜੋ ਅਜਗਰ ਸੱਪ ਇਸ ਸਪੇਰੇ ਦੇ ਕੋਲੋਂ ਬਰਾਮਦ ਕੀਤਾਗਾ ਉਸ ਨੂੰ ਦੂਰ ਜਾ ਕੇ ਕਿਤੇ ਜੰਗਲਾਂ ਦੇ ਵਿੱਚ ਛੱਡ ਦਿੱਤਾ ਜਾਵੇਗਾ।
ਚਲੋ ਤੇ ਪਰਚਾ ਦਿਓ ਇਸ ਤੋਂ ਪਹਿਲਾਂ।
ਉਹ ਲਾਗੇ ਮੁਲਾਜ਼ਮ, ਲਾਗੇ ਮੁਲਾਜ਼ਮ ਖਲੋਤਾ।
ਉਹ ਸ਼ਰਮਾ ਜੀ, ਕਿੱਥੋਂ ਫੜਿਆ, ਪਕੜਿਆ ਕਿੱਥੋਂ ਇਹਨੂੰ? ਪਹਾੜਾਂ ਚੋਂ। ਚੱਲ ਜੇਲ੍ਹ ਦੇ ਅੰਦਰ।
ਮੇਰਾ ਨਾਮ ਅਸ਼ੋਕ ਜੋਸ਼ੀ ਹੈ, ਇੰਸਪੈਕਟਰ ਐਸਪੀਸੀਏ ਸਟਾਫ ਅੰਮ੍ਰਿਤਸਰ ਤੋਂ। ਜਾਨਵਰ, ਜੰਗਲੀ ਜਾਨਵਰ ਨੂੰ ਰੱਖਣਾ, ਜੰਗਲੀ ਜਾਨਵਰ ਦੀ ਕਮਾਈ ਖਾਣਾ, ਜੰਗਲੀ ਜਾਨਵਰ ਨੂੰ ਬੰਦੀ ਬਣਾ ਕੇ ਰੱਖਣਾ, ਘਰ 'ਚ ਰੱਖਣਾ, ਬੰਨ ਕੇ ਰੱਖਣਾ ਜਾਂ ਖੁੱਲਾ ਰੱਖਣਾ ਜਾਂ ਇਹਨੂੰ ਕੋਈ ਤਸ਼ੱਦਦ ਦੇਣਾ ਜਾਂ ਇਹਨੂੰ ਕਿਸੇ ਕਿਸਮ ਦਾ ਵੀ ਕਿਸੇ ਨੂੰ ਲੈਣ ਵੇਚਣ ਕਰਨਾ, ਇਹਦੀ ਸਜ਼ਾ 3 ਸਾਲ ਔਰ 19,000 ਰੁਪਇਆ ਜੁਰਮਾਨਾ।
ਤੇ ਇਹ ਸਰਕਾਰ ਦੇ ਵੱਲੋਂ
ਹਾਂਜੀ।
ਸਰਕਾਰ ਦੇ ਵੱਲੋਂ ਗਾਈਡਲਾਈਨ ਵੀ ਹੈਗੇ ਕਿ ਸੱਪ ਉੱਪਰ ਬੈਨ ਕੀਤਾ ਜੀ।
ਹਾਂਜੀ, ਇਹ ਜਿਹੜੀਆਂ ਸਾਰੀਆਂ ਗੱਲਾਂ ਸੁਣਾਈਆਂ ਮੈਂ ਸਰਕਾਰ ਵੱਲੋਂ ਆ, ਸੈਂਟਰ ਗਵਰਨਮੈਂਟ ਵੱਲੋਂ, ਆਲ ਇੰਡੀਆ ਵੱਲੋਂ।
ਜ਼ਿਆਦਾਤਰ ਕਿੱਥੇ ਇਹਨੂੰ ਰੱਖਿਆ ਜਾ ਸਕਦਾ?
ਕਿੰਨਾ ਖਤਰਨਾਕ ਹੈ?
ਇਹ ਅਜਗਰ ਹੈ ਔਰ ਇਹ ਬਹੁਤ ਵਿਲੁਪਤ ਪ੍ਰਜਾਤੀ ਹੈ। ਇਹ ਲੋਕ ਕਰਦੇ ਨੇ, ਇਹਨਾਂ ਨੂੰ ਪਕੜ ਲੈਂਦੇ ਨੇ, ਪੈਸੇ ਕਮਾਉਂਦੇ ਨੇ। ਜਦੋਂ ਇਹਨਾਂ ਦਾ ਤੇਲ ਕੱਢ ਕੇ ਇਹਨਾਂ ਨੂੰ ਸਾੜ ਕੇ ਸਕਿਨ ਵੀ ਵਿਕਦੀ ਹੈ ਔਰ ਤੇਲ ਕੱਢ ਕੇ ਵੀ ਇਹ ਵੇਚਦੇ ਨੇ। ਔਰ ਇਸ ਸੱਪ ਨੂੰ ਪਕੜਨ ਵਾਸਤੇ ਇਹਨੂੰ ਨੋਨ ਵੈਜ ਦੀ ਬਹੁਤ ਜ਼ਰੂਰਤ ਹੁੰਦੀ ਹੈ ਔਰ ਪਕੜਨ ਤੋਂ ਬਾਅਦ ਵੀ ਇਹ ਨੋਨ ਵੈਜ ਹੀ ਖਾਂਦਾ ਵਾ। ਔਰ ਇਹ ਲੋਕ ਇਹਨੂੰ ਭੁੱਖਿਆ ਰੱਖਦੇ ਨੇ, ਇਹਦੇ ਮੂੰਹ 'ਚ ਆਟਾ ਪਤਲਾ ਕਰਕੇ ਉਹ ਪਾਉਂਦੇ ਨੇ ਜਾਂ ਕਦੀ ਕਦੀ 8 ਦਿਨ ਬਾਅਦ ਇੱਕ ਅੰਡਾ ਦੇ ਦਿੰਦੇ ਨੇ। ਇਸ ਕਰ
ਕਹਿੰਦੇ ਜੀ ਮੈਂ ਇੱਕ ਹਫਤੇ ਬਾਅਦ ਇਹਨੂੰ ਮੁਰਗੀ ਪਾਉਣਾ
ਮੁਰਗੀ ਪਾਉਣਾ।
ਇਹ ਨਹੀਂ ਮੈਨੂੰ ਪਤਾ, ਮੈਨੂੰ ਤੇ ਇੰਨਾ ਪਤਾ ਵੀ ਮੈਂ ਅੰਮ੍ਰਿਤਸਰ ਦੇ ਵਿੱਚ 7 ਸਾਲ ਤੋਂ ਕੋਈ ਸਪੇਰਾ ਨਹੀਂ ਵੜਨ ਦਿੱਤਾ ਔਰ ਇਹ ਪਤਾ ਨਹੀਂ ਇਹ ਕਿਸ ਤਰ੍ਹਾਂ ਆ ਗਿਆ ਵਾ ਅੰਮ੍ਰਿਤਸਰ ਦੇ ਵਿੱਚ।
ਅੱਛਾ, ਹੁਣ ਕੀ ਕਾਰਵਾਈ ਬਣਦੀ ਹੈ?
ਹੁਣ ਇਹਨੂੰ ਮੈਂ ਲਗਭਗ ਕੋਸ਼ਿਸ਼ ਕਰਾਂਗੇ ਕਿ ਪਹਿਲਾਂ ਪੁਲਿਸ ਸਟੇਸ਼ਨ ਤੇ ਕਾਰਵਾਈ ਕੀਤੀ ਜਾਵੇ, ਕੋਸ਼ਿਸ਼ ਕਰਾਂਗੇ ਇਹ ਤੇ ਪਰਚਾ ਹੋਵੇ, ਨਹੀਂ ਤਾਂ
ਇਹ ਜੇ ਸੱਪ ਤੁਹਾਨੂੰ ਦੇ ਦਿੰਦਾ ਵਾ ਤੇ ਇਹਨੂੰ ਫਿਰ ਮੈਂ ਕਿੱਥੇ ਲੈ ਕੇ ਜਾਵਾਂ?
ਇਹ ਸੱਪ ਨੂੰ ਜੰਗਲਾਤ ਮਹਿਕਮੇ ਨੂੰ ਨਾਲ ਲੈ ਕੇ ਜਾਂ ਤਾਂ ਗਗੜੇਵਾਲ ਛੱਡਿਆ ਜਾਏਗਾ ਜੰਗਲ ਦੇ ਵਿੱਚ ਦਰਿਆ ਬਿਆਸ ਦੇ ਕਿਨਾਰੇ ਤੇ, ਜਾਂ ਫਿਰ ਇਸ ਨੂੰ ਕਮਾਲਪੁਰ ਜੰਗਲ ਦੇ ਵਿੱਚ ਰਮਦਾਸ ਦੇ ਲਾਗੇ ਛੱਡਿਆ ਜਾਏਗਾ, ਇੱਥੋਂ 40 ਕਿਲੋਮੀਟਰ ਦੂਰ।
ਦੇਖ।